ਕੇਸ਼ਵਰ ਭਾਸਕਰ ਹੈ, ਮੈਂ ਪ੍ਰੋਪਰਾਈਟਰ ਹੈਗਾ ਕਿ ਅਪੈਕਸ ਇੰਟਰਨੈਸ਼ਨਲ ਦਾ ਪਾਰਟਨਰ ਵੀ ਹੈਗਾ ਔਰ ਇਹ ਅਪੈਕਸ ਇੰਟਰਨੈਸ਼ਨਲ ਵੱਲੋਂ ਆਪਦੇ ਅੰਮ੍ਰਿਤਸਰ, ਨਿਊ ਅੰਮ੍ਰਿਤਸਰ ਪਟਾਕਾ ਗਰਾਊਂਡ 'ਚ ਸੀ ਵਰਲਡ ਕਾਰਨੀਵਲ ਲਗਾਇਆ ਗਿਆ, ਜਿਹਦਾ ਉਦਘਾਟਨ ਮਤਲਬ ਅਸੀਂ ਓਪਨਿੰਗ ਕੀਤੀ ਸੀਗੀ ਤਿੰਨ ਤਰੀਕ ਤੋਂ, ਸੌਫਟ ਓਪਨਿੰਗ, ਔਰ ਅੱਜ ਤੋਂ ਅਸੀਂ ਇਹਨੂੰ ਫੁੱਲੀ ਆਪਰੇਸ਼ਨਲ ਕਰਤਾ ਹੈ। ਔਰ ਇਹ ਇੱਥੇ ਆਪ ਨੂੰ ਦੋ ਲੱਖ ਦੇ ਆਸ-ਪਾਸ ਮੱਛੀਆਂ ਆਪ ਨੂੰ ਦੇਖਣ ਨੂੰ ਮਿਲਣਗੀਆਂ, ਜਿਹਦੇ ਵਿੱਚ ਡੇਢ ਸੌ ਤੋਂ ਦੋ ਸੌ ਅਲੱਗ-ਅਲੱਗ ਵੈਰਾਈਟੀ ਹੋਣਗੀਆਂ। ਸੇਮ ਐਜ਼ it is ਜੋ ਦੁਬਈ ਜਾਂ ਸਿੰਗਾਪੁਰ 'ਚ ਬਣਿਆ ਹੋਇਆ, ਉਹੀ ਉਹਦੀ ਉਹਨੂੰ ਹੀ ਬਣਾਉਣ ਦੀ ਤਰਜੋ ਕੋਸ਼ਿਸ਼ ਕੀਤੀ ਗਈ ਹੈ। ਅਸੀਂ
ਅੰਮ੍ਰਿਤਸਰ 'ਚ ਪਹਿਲਾ ਕਨਸੈਪਟ ਲਾਇਆ ਜਾਂ ਕਿਤੇ ਹੋਰ ਵੀ ਲੱਗਾ ਹੋਇਆ ਇਸ ਤਰ੍ਹਾਂ?
ਇਹ ਪਹਿਲਾਂ ਸਭ ਤੋਂ ਪਹਿਲਾਂ ਚੰਡੀਗੜ੍ਹ ਲੱਗਾ ਸੀਗਾ ਜੀ, ਉਸ ਤੋਂ ਬਾਅਦ ਲੁਧਿਆਣਾ ਸ਼ਿਫਟ ਹੋਇਆ, ਉਸ ਤੋਂ ਬਾਅਦ ਅਸੀਂ ਇੱਥੇ ਅੰਮ੍ਰਿਤਸਰ 'ਚ ਆਏ।
ਕਿੰਨਾ ਸਮਾਂ ਲੱਗਾ ਰਹੇਗਾ ਇੱਥੇ?
ਇੱਥੇ ਇੱਕ, ਇੱਕ ਮਹੀਨੇ ਦੇ ਆਸ-ਪਾਸ ਲੱਗਾ ਰਹੇਗਾ ਜੀ।
ਕਿਹੜੇ ਕਿਹੜੇ ਵੈਰਾਈਟੀ ਦੀਆਂ ਮੱਛੀਆਂ?
ਡੇਢ ਸੌ ਤਰ੍ਹਾਂ ਦੀ ਮੱਛੀਆਂ ਹੈ, ਐਰੋਪੋਮਾ, ਐਲੀਗੇਟਰ, ਮਤਲਬ ਰੇਅਰ ਵੈਰਾਈਟੀਜ਼ ਨੇ ਜਿਹੜੀ ਇੱਥੇ ਮਤਲਬ ਇੰਡੀਆ 'ਚ ਈਜ਼ੀਲੀ ਅਵੇਲੇਬਲ ਨਹੀਂ ਹੁੰਦੀਆਂ ਔਰ ਜਿਨ੍ਹਾਂ ਦੀ ਡਾਈਟ ਬਹੁਤ ਜ਼ਿਆਦਾ ਮਤਲਬ ਟਿਪੀਕਲ ਟੈਂਪਰੇਚਰ ਮੇਨਟੇਨੈਂਸ ਔਰ ਇਹ ਉਹ। ਸਭ ਤੋਂ ਵੱਡੀ ਗੱਲ ਹੈ, ਸਾਡੇ ਕੋਲ ਬਾਈ ਐਕ ਟਵੰਟੀ ਟੂ ਐਕੁਇਸਟ ਲੋਕ ਨੇ, ਜਿਹੜੇ ਟੀਮ ਹੈਗੀ ਹੈ ਉਹਨਾਂ ਦੀ, ਉਹ ਜਿਹੜੀ ਚੌਵੀ ਘੰਟੇ ਇਹਨਾਂ ਦੀ ਦੇਖਭਾਲ ਕਰਦੀ ਹੈ।
ਇਹਦਾ ਸਮਾਂ ਕੀ ਰਹੇਗਾ ਜੀ?
ਤੇ ਸਰ, ਇਹ ਕਿੱਥੋਂ ਕਿੱਥੋਂ
ਸਮਾਂ ਦਿਨੇ ਬਾਰਾਂ ਵਜੇ ਤੋਂ ਲੈ ਕੇ, ਦੁਪਹਿਰ ਨੂੰ ਬਾਰਾਂ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ।
ਕਿੱਥੋਂ ਕਿੱਥੋਂ ਮੰਗਵਾਈਆਂ ਮੱਛੀਆਂ?
ਕਿੱਥੋਂ ਕਿੱਥੋਂ ਮੰਗਵਾਈ ਗਈਆਂ ਮੱਛੀਆਂ?
ਮਲੇਸ਼ੀਆ, ਸਿੰਗਾਪੁਰ, ਆਸਟ੍ਰੇਲੀਆ, ਮਤਲਬ ਡਿਫਰੈਂਟ ਡਿਫਰੈਂਟ ਜਗ੍ਹਾ ਤੋਂ, ਪੂਰੇ ਵਰਲਡ 'ਚੋਂ ਜਿੱਥੇ ਜਿੱਥੇ ਸਾਨੂੰ ਅਵੇਲੇਬਿਲਟੀ ਮਿਲਦੀ ਹੈ, ਅਸੀਂ ਉਹਨੂੰ ਕਲੈਕਟ ਕਰ ਰਹੇ ਹਾਂ।
ਵਾਲਿਆਂ ਵਾਸਤੇ ਵੱਡਾ ਤੋਹਫਾ, ਜੋ ਕਿ ਅੱਜ ਦੱਸ ਸਕਦੇ ਹਾਂ ਕਿ ਤੁਸੀਂ ਆਮ ਤੌਰ ਤੇ ਜਿਹੜਾ ਮੱਛੀਆਂ ਨੂੰ ਤਲਾਬ ਜਾਂ ਨਹਿਰਾਂ ਜਾਂ ਹੋਰ ਪਾਣੀਆਂ ਦੇ ਵਿੱਚ ਦੇਖਿਆ ਹੋਊਗਾ, ਪਰੰਤੂ ਅੱਜ ਕੰਧਾਂ ਦੇ ਵਿੱਚ ਜਿਹੜੀਆਂ ਮੱਛੀਆਂ ਜਿਹੜੀਆਂ ਫਿੱਟ ਕਰ ਦਿੱਤੀਆਂ ਗਈਆਂ ਨੇ। ਅੱਜ ਇੱਕ ਵੱਡਾ ਉਪਰਾਲਾ ਕੀਤਾ ਗਿਆ ਤਾਂ ਸਾਡੇ ਨਾਲ ਲੋਕ ਜਿਹੜੇ ਨੇ ਉਹ ਇੰਜੋਏ ਕਰ ਰਹੇ ਨੇ, ਤਾਂ ਬੱਚਿਆਂ ਨਾਲ ਵੀ ਗੱਲਬਾਤ ਕਰਾਂਗੇ। ਕਿਵੇਂ ਦਾ ਲੱਗ ਰਿਹਾ ਜੀ ਅੱਜ?
बहुत अच्छा लग रहा है।
हाँ, पहले आपने कभी फिश जो देखी होगी, आपने रिवर में देखी होगी, तो आज एक वॉल में देख रहे हो, अच्छा लग रहा है?
बहुत।
कैसे लग रहा है, आप कैसे देख रहे हो आज की अपना एक अमृतसर के बीच एक मेला जो फे, फेस्टिवल लगा है?
मेरा बहुत मन था यहाँ आने का, मेरे को बहुत ज़्यादा अच्छा लग रहा है यहाँ पे आके। यहाँ पे इतनी पास से अ, मछलियों को देख रही हूँ, टच कर रही हूँ से वॉल पे।
कहाँ से आए हो?
शाटा।
छाटा से आए हो। आप चाहते हो कि आपके मम्मी पापा जैसे अ, पैसे खर्च करके और बाहर कहीं लेकर जाके थोड़े पैसों में इतना मजा आ रहा है?
अ, थोड़े पैसों में इतना मज़ा आ रहा है।
मजा आ रहा है ना? कितने लोग आए हो?
हम च- अ, सात आए हैं।
सारी फैमिली आई हो?
हम्म।
आप चाहते हो कि बच्चों के साथ अपने स्कूल की फ्रेंड के साथ इधर घूमने के लिए आओ?
बड़े होके।
ਬੜੇ ਹੋ ਗਏ, ਠੀਕ ਹੈ ਜੀ। ਅਹ ਸਾਰੀਆਂ ਫੈਮਲੀਆਂ ਇੱਥੇ ਜਿਹੜੀਆਂ ਪਹੁੰਚੀਆਂ ਨੇ, ਪਰਿਵਾਰ ਜਿਹੜੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਾਂ ਕਿਵੇਂ ਦਾ ਲੱਗ ਰਿਹਾ ਜੀ ਅੱਜ ਇੱਥੇ ਪਹੁੰਚੇ ਤੁਸੀਂ?
ਬਹੁਤ ਵਧੀਆ ਹੈ ਜੀ। ਇਹ ਸਾਡੇ ਲਈ ਇੱਕ ਮਤਲਬ ਅੰਮ੍ਰਿਤਸਰ ਵਿੱਚ ਕਹੋ ਤੇ ਮਤਲਬ ਫਸਟ ਟਾਈਮ ਹੈ ਮੇਰੇ ਖਿਆਲ ਨਾਲ ਇਹ ਚੀਜ਼ ਹੋਈ ਹੈ। ਬਾਕੀ ਮੇਲੇ ਵਗੈਰਾ ਇੱਥੇ ਜ਼ਿਆਦਾਤਰ ਲੱਗਦੇ ਰਹਿੰਦੇ ਆ। ਸਾਡਾ ਪੰਜਾਬ ਹੀ ਮੇਲਿਆਂ ਦਾ ਹੈਗਾ ਐਕਚੁਅਲੀ।
ਬਿਲਕੁਲ ਜੀ, ਬਿਲਕੁਲ।
ਸਾਡੀ ਸਟੇਟ ਇਸ ਲਈ ਬਹੁਤ ਮਸ਼ਹੂਰ ਰਹੀ ਹੈ ਪੁਰਾਣੇ ਸਮੇਂ 'ਚ ਵੀ। ਅਜੋਕੇ ਟਾਈਮ ਵਿੱਚ ਕੀ ਹੈ ਕਿ ਮੇਲਿਆਂ ਦਾ ਜਿਹੜਾ ਸਰੂਪ ਉਹ ਚੇਂਜ ਹੋ ਗਿਆ ਹੈ।
ਕਈ ਵਾਰ ਹੁੰਦਾ ਕਿ ਅਸੀਂ ਵੱਧ ਪੈਸੇ ਜਿਹੜੇ ਖਰਚ ਨਹੀਂ ਕਰ ਸਕਦੇ, ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਦੇਸ਼ਾਂ ਵਿਦੇਸ਼ਾਂ 'ਚ ਵੇਖਣ ਨੂੰ ਮਿਲਦੀਆਂ।
ਹਾਂ,
ਅੱਜ ਘੱਟ ਪੈਸਿਆਂ ਦੇ ਵਿੱਚ ਅੰਮ੍ਰਿਤਸਰ ਨੂੰ ਵੱਡੀ ਦੇਣ ਦਿੱਤੀ ਗਈ ਹੈ।
ਬਿਲਕੁਲ ਸਹੀ ਗੱਲ ਹੈ। ਇਹ ਬਹੁਤ ਹੀ ਅੱਛਾ ਉਪਰਾਲਾ ਹੈ, ਮੈਨੂੰ ਬਹੁਤ ਵਧੀਆ ਲੱਗਾ ਕਿ ਅਸੀਂ ਬੱਚਿਆਂ ਨੂੰ ਮੋਬਾਈਲ ਤੋਂ ਜਾਂ ਕੰਪਿਊਟਰ ਤੋਂ ਹਟਾ ਕੇ ਜਾਂ ਟੀ ਵੀ ਤੋਂ ਹਟਾ ਕੇ ਕੁਛ ਆਪਣਾ ਬਾਹਰ ਵੀ ਆਊਟਿੰਗ ਕੁਛ ਕਰਨ ਲਈ ਲੈ ਕੇ ਆਉਂਦੇ ਹਾਂ।
ਬਿਲਕੁਲ ਜੀ, ਤੁਸੀਂ ਮੋਬਾਈਲ ਦੀ ਗੱਲ ਕੀਤੀ ਆ, ਬੱਚੇ ਜਿਹੜੇ ਆ ਉਹ ਮੋਬਾਈਲ ਵੱਲ ਜ਼ਿਆਦਾ ਰੁਝਾਨ ਹੁੰਦਾ ਜਾਂਦਾ ਤੇ ਇਸ ਚੀਜ਼ ਦੇ ਨਾਲ ਜਿਹੜੀ ਨੌਲੇਜ ਵੀ ਮਿਲਦੀ ਹੈ, ਇੱਕ ਆਊਟਿੰਗ ਵੀ ਹੁੰਦੀ ਹੈ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਬੱਚੇ ਜਿਸ ਤਰ੍ਹਾਂ ਸਟੱਡੀ ਵਗੈਰਾ ਕਰਦੇ ਆ, ਕੁਛ ਚੀਜ਼ ਦੇਖੀ ਹੁੰਦੀ ਹੈ, ਕੱਲ੍ਹ ਨੂੰ ਆਉਣ ਵਾਲੇ ਸਮੇਂ ਜਿਵੇਂ ਸਟੱਡੀ ਕਰਦੇ ਕੋਈ ਫਲਾਣੀ ਫਿਸ਼ ਹੈ, ਗੋਲਡ ਫਿਸ਼ ਹੈ, ਇਲੈਕਟ੍ਰਿਕ ਫਿਸ਼ ਹੈ, ਅੱਜ ਦੇਖੀ ਹੋਏਗੀ, ਕੱਲ੍ਹ ਨੂੰ ਹੋਰ ਉਹਨਾਂ ਨੂੰ ਵਧੀਆ ਅੱਛਾ ਲੱਗਦਾ।
ਨਹੀਂ ਤਾਂ ਅੱਜ ਤੱਕ ਤੇ ਬੱਚੇ ਜਿਹੜੇ ਨੇ ਉਹ ਕਿਤਾਬਾਂ ਤੱਕ ਹੀ ਸੀਮਤ ਹੋਣਗੇ ਜਾਂ ਅਸੀਂ ਅ, ਕਿਤਾਬ ਦੇ ਵਿੱਚ ਦੇਖੀ ਸੀਗੀ ਫਿਸ਼।
ਹਾਂ, ਬਿਲਕੁਲ ਸਹੀ, ਬਿਲਕੁਲ ਸਹੀ ਗੱਲ ਹੈ ਤੁਹਾਡੀ। ਇਹਦੇ ਨਾਲ ਅੱਛਾ ਹੋਏਗਾ, ਇੱਕ ਚੰਗਾ ਉਪਰਾਲਾ ਅਸੀਂ ਕਵਾਂਗੇ, ਬਹੁਤ ਵਧੀਆ ਗੱਲ ਹੈ। ਸਾਡੇ ਸ਼ਹਿਰ ਨੂੰ ਇਸ ਤਰ੍ਹਾਂ ਦੀ ਚੀਜ਼ਾਂ ਦੀ ਲੋੜ ਹੈ, ਬਹੁਤ ਲੋੜ ਹੈ।
ਅੱਜ ਰਿਐਲਿਟੀ ਦੇ ਵਿੱਚ ਜਿਹੜੇ ਲੋਕ ਦੇਖ ਰਹੇ ਨੇ ਜੀ, ਹਰ ਬਹੁਤ ਸਾਰੇ ਲੋਕ ਜਿਹੜੇ ਨੇ ਉਹ।
ਜੀ ਜੀ।